ਆਖਰ ਪੰਜਾਬ ਦੇ ਡੀਜੀਪੀ ਨੂੰ ਉਹ ਦਿਸ਼ਾ ਨਿਰਦੇਸ਼ ਜਾਰੀ ਕਰਨੇ ਪੈ ਗਏ, ਉਹ ਹੁਕਮ ਜਾਰੀ ਕਰਨੇ ਪੈ ਗਏ ਜਿਹੜੇ ਹੁਕਮਾਂ ਦੀ, ਜਿਹੜੇ ਦਿਸ਼ਾ ਨਿਰਦੇਸ਼ਾਂ ਦੀ ਆਮ ਲੋਕਾਂ ਨੂੰ ਜਾਂ ਫਿਰ ਪੰਜਾਬ ਦੀ ਆਮ ਪਬਲਿਕ ਨੂੰ ਬੇਹੱਦ ਜ਼ਰੂਰਤ ਸੀ। ਤੁਸੀਂ ਦੇਖਿਆ ਹੋਣਾ ਕਿ ਜਦੋਂ ਤੁਸੀਂ ਕਿਸੇ ਵੀ ਸੜਕ ਤੇ ਜਾ ਰਹੇ ਹੋ, ਆਪਣੇ ਵਾਹਨ ਦੇ ਵਿੱਚ ਸਵਾਰ ਹੋ ਕੇ, ਸਕੂਟਰ, ਮੋਟਰਸਾਈਕਲ ਜਾਂ ਕਾਰ ਦੇ ਵਿੱਚ ਸਵਾਰ ਹੋ ਕੇ, ਤਾਂ ਪਿੱਛੋਂ ਤੁਹਾਨੂੰ ਇੱਕ ਆਵਾਜ਼ ਸਾਇਰਨ ਦੀ ਆਉਂਦੀ ਨਜ਼ਰ ਆਉਂਦੀ ਸੁਣਾਈ ਦਿੰਦੀ ਹੈ। ਟੂ ਟੂ ਕਰਕੇ ਕੁਝ ਗੱਡੀਆਂ ਤੁਹਾਡੇ ਅੱਗੇ ਆ ਕੇ ਲੱਗ ਜਾਂਦੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਇੱਕ ਪਾਇਲਟ ਗੱਡੀ ਦੇ ਵਿੱਚ ਬੈਠੇ ਪੁਲਿਸ ਕਰਮੀ ਤੁਹਾਨੂੰ ਇਸ਼ਾਰਾ ਕਰਦੇ ਨੇ ਕਿ ਵੀ ਸਾਈਡ ਤੇ ਹੋ ਜਾ, ਗੱਡੀ ਸਾਈਡ ਤੇ ਲਾ ਲਾ, ਇਸ ਤਰੀਕੇ ਦੇ ਨਾਲ। ਇਹ ਉਹ ਮੋਮੈਂਟ ਹੁੰਦੀ ਹੈ ਜਦੋਂ ਸੜਕ ਤੇ ਜਾ ਰਹੇ ਇੱਕ ਆਮ ਇਨਸਾਨ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਉਸ ਦੀ ਕੋਈ ਕੀਮਤ ਨਹੀਂ ਹੈ, ਉਸ ਦਾ ਕੋਈ ਵਜੂਦ ਨਹੀਂ ਹੈ। ਉਹ ਜਿਸ ਟੈਕਸ ਨੂੰ ਦੇ ਕੇ ਸੜਕਾਂ ਤੇ ਚੱਲ ਰਿਹਾ ਹੈ, ਸ਼ਾਇਦ ਉਹਨਾਂ ਸੜਕਾਂ ਤੇ ਉਹਨਾਂ ਦੀ ਉਹ ਬੁੱਕਤ ਨਹੀਂ ਹੈ ਜੋ ਹੋਣੀ ਚਾਹੀਦੀ ਸੀ। ਬੁੱਕਤ ਕਿਹਨਾਂ ਦੀ ਹੈ? ਜਿਹੜੀਆਂ ਪਿੱਛੋਂ ਗੱਡੀਆਂ ਹੂਟਰ ਮਾਰਦੀਆਂ ਆਉਂਦੀਆਂ ਨੇ। ਬੁੱਕਤ ਕਿਹਨਾਂ ਦੀ ਹੈ? ਉਹਨਾਂ ਦੀ ਜਿਨ੍ਹਾਂ ਦੇ ਲਈ ਇਸ ਪਾਇਲਟ ਗੱਡੀ ਦੇ ਵਿੱਚ ਬੈਠੇ ਜਾਂ ਫਿਰ ਐਸਕੌਰਟ ਵਾਲੀ ਗੱਡੀ ਦੇ ਵਿੱਚ ਬੈਠੇ ਪੁਲਿਸ ਕਰਮਚਾਰੀ ਜਿਨ੍ਹਾਂ ਦੇ ਲਈ ਸਾਨੂੰ ਹੱਥ ਮਾਰ ਕੇ ਰੋਡ ਤੋਂ ਇੱਕ ਪਾਸੇ ਹੋਣ ਦੇ ਲਈ ਕਹਿੰਦੇ ਨੇ, ਉਹਨਾਂ ਦੀ ਬੁੱਕਤ ਹੈ। ਪਰ ਉਹ ਲੋਕ ਵੀ ਤਾਂ ਅਸੀਂ ਹੀ ਚੁਣੇ ਹੋਏ ਨੇ, ਉਹ ਲੋਕ ਕਿਤੇ ਅਸਮਾਨ ਤੋਂ ਟਪਕੇ ਹੋਏ ਨਹੀਂ ਹੁੰਦੇ, ਬਲਕਿ ਸਾਡੀਆਂ ਤੇ ਤੁਹਾਡੀਆਂ ਵੋਟਾਂ ਲੈ ਕੇ ਹੀ ਇਹ ਲੋਕ ਇਸ ਕੁਰਸੀ, ਇਸ ਅਹੁਦੇ ਤੱਕ ਪਹੁੰਚੇ ਹੁੰਦੇ ਨੇ। ਪਰ ਅਫਸੋਸ ਦੀ ਗੱਲ ਹੈ ਕਿ ਜਦੋਂ ਵੀ ਸੜਕਾਂ ਤੇ ਇਹਨਾਂ ਦੀਆਂ ਗੱਡੀਆਂ ਚੱਲਦੀਆਂ ਨੇ ਤਾਂ ਇਹਨਾਂ ਦੀਆਂ ਪਾਇਲਟ ਗੱਡੀਆਂ ਜਾਂ ਫਿਰ ਐਸਕੌਰਟ ਗੱਡੀਆਂ ਤੁਹਾਨੂੰ ਤੇ ਸਾਡੇ ਵਰਗੇ ਲੋਕਾਂ ਨੂੰ ਇੱਕ ਪਾਸੇ ਆਪਣੀ ਗੱਡੀ ਲਾਉਣ ਦੇ ਇਸ਼ਾਰੇ ਕਰਦੀਆਂ ਰਹਿੰਦੀਆਂ ਨੇ। ਸੋ ਇਸੇ ਗੱਲ ਨੂੰ ਦੇਖਦੇ ਹੁਣ ਹੁਣ ਗੱਲ ਕੀ ਹੋਈ, ਕਿਉਂ ਆਖਿਰਕਾਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਪਾਇਲਟ ਤੇ ਨਾਲ ਨਾਲ ਜਿਹੜੀਆਂ ਐਸਕੌਰਟ ਕਰਨ ਵਾਲੀਆਂ ਗੱਡੀਆਂ ਨੇ, ਜਿਨ੍ਹਾਂ ਜਿਹੜੀਆਂ VIP ਲੋਕਾਂ ਦੇ ਅਫਸਰਾਂ ਦੇ ਅੱਗੇ ਪਿੱਛੇ ਹੁੰਦੀਆਂ ਨੇ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਿਉਂ ਕਰਨੇ ਪੈ ਗਏ? ਤਾਂ ਤੁਹਾਨੂੰ ਦੱਸ ਦਿਆਂ ਕਿ ਬੀਤੇ ਦਿਨ ਦੀ ਗੱਲ ਹੈ, ਜੀਰਕਪੁਰ ਤੋਂ ਅੰਬਾਲੇ ਵਾਲੀ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇੱਕ VIP ਕਾਫਲਾ ਆਉਂਦਾ ਹੈ। VIP ਕਾਫਲੇ ਦੇ ਵਿੱਚ ਜਿਹੜੀ ਗੱਡੀ ਪੁਲਿਸ ਦੀ ਐਸਕੌਰਟ ਕਰ ਰਹੀ ਹੁੰਦੀ ਹੈ, ਉਹ ਇੱਕ ਆਮ ਗੱਡੀ ਨੂੰ ਟੱਚ ਕਰਕੇ ਜਾਂ ਫਿਰ ਫੇਟ ਮਾਰ ਕੇ ਅੱਗੇ ਚਲੇ ਜਾਂਦੀ ਹੈ। ਇਸ ਐਸਕੌਰਟ ਗੱਡੀ ਨੂੰ ਲੱਗਿਆ ਹੋਣਾ ਜਾਂ ਫਿਰ ਪਾਇਲਟ ਦੇ ਵਿੱਚ ਬੈਠੇ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਲੱਗਿਆ ਹੋਣਾ ਕਿ ਚਲੋ ਇਹ ਵੀ ਕੋਈ ਆਮ ਵਿਅਕਤੀ ਹੀ ਹੋਣਾ, ਜਿਸ ਤਰੀਕੇ ਦੇ ਨਾਲ ਅਸੀਂ ਲੰਘਦੇ ਆਉਂਦੇ ਹਾਂ। ਪਰ ਇਹ ਗੱਡੀ ਵਾਲਾ ਆਮ ਵਿਅਕਤੀ ਨਹੀਂ ਸੀ, ਬਲਕਿ ਇੱਕ ਮਿਲਟਰੀ ਦਾ ਸਾਬਕਾ ਰਿਟਾਇਰਡ ਅਫਸਰ ਸੀ।
ਜਿਨ੍ਹਾਂ ਦਾ ਨਾਂ ਸੀ retired lieutenant general D S Hooda. So D S Hooda ਸਾਹਿਬ ਇਸ ਗੱਡੀ ਦੇ ਵਿੱਚ ਸੀ ਜਿਸ ਗੱਡੀ ਨੂੰ ਐਸਕੌਰਟ ਗੱਡੀ ਦੇ ਵੱਲੋਂ ਫੇਟ ਮਾਰੀ ਗਈ। ਬਸ ਫਿਰ ਕੀ ਸੀ, ਹੁੱਡਾ ਸਾਹਿਬ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਤੇ ਉਹਨਾਂ ਨੇ ਕੁਝ ਪੋਸਟਾਂ ਅਪਲੋਡ ਕੀਤੀਆਂ ਤੇ ਇਹ ਪੋਸਟ ਪਹੁੰਚੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਕੋਲ। ਫਿਰ ਉਸ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਨੇ ਇਹਨਾਂ ਐਸਕੌਰਟ ਗੱਡੀਆਂ, ਇਹਨਾਂ ਪਾਇਲਟ ਗੱਡੀਆਂ ਵਾਲਿਆਂ ਨੂੰ ਵੀ ਕੁਝ ਦਿਸ਼ਾ ਨਿਰਦੇਸ਼, ਕੁਝ ਗਾਈਡਲਾਈਨਾਂ ਜਾਰੀ ਕੀਤੀਆਂ ਨੇ, ਜਿਹੜੀਆਂ ਕਿ ਆਉਣ ਵਾਲੇ ਕੁਝ ਹੀ ਘੰਟਿਆਂ ਦੇ ਵਿੱਚ ਲਾਗੂ ਕਰਾ ਦਿੱਤੀਆਂ ਜਾਣਗੀਆਂ। ਤਾਂ ਉਹ ਗਾਈਡਲਾਈਨਸ ਕੀ ਨੇ ਤੁਹਾਨੂੰ ਦੱਸਦਾ, ਕਿਉਂਕਿ ਤੁਸੀਂ ਵੀ ਰੋਜ਼ਾਨਾ ਹੀ ਸੜਕਾਂ ਤੇ ਸਫ਼ਰ ਕਰਨਾ ਹੁੰਦਾ, ਤੁਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੋਵੋਗੇ ਜਿਨ੍ਹਾਂ ਨੂੰ ਇਹ ਐਸਕੌਰਟ ਗੱਡੀਆਂ ਹੂਟਰ ਮਾਰ ਕੇ ਇੱਕ ਪਾਸੇ ਹੋਣ ਦੀ ਗੱਲ ਕਰਦੀਆਂ ਨੇ, ਜਾਂ ਫਿਰ ਤੁਸੀਂ ਤਾਂ ਲਾਈਟਾਂ ਤੇ ਖੜੇ ਹੁੰਦੇ ਹੋ ਤੇ ਇਹ ਐਸਕੌਰਟ ਗੱਡੀਆਂ ਆਪਣੇ VIP ਕਾਫਲੇ ਨੂੰ ਰੈੱਡ ਲਾਈਟ ਤੋੜ ਕੇ ਵੀ ਅੱਗੇ ਲੈ ਜਾਂਦੀਆਂ ਨੇ ਤੇ ਫਿਰ ਉੱਥੇ ਬਹੁਤ ਚੀਜ਼ਾਂ ਆਮ ਲੋਕਾਂ ਨੂੰ ਮਹਿਸੂਸ ਹੁੰਦੀਆਂ ਨੇ, ਆਮ ਲੋਕਾਂ ਦਾ ਦਿਲ ਪਸੀਜਿਆ ਜਾਂਦਾ ਹੈ। ਹੁਣ ਡੀਜੀਪੀ ਸਾਹਿਬ ਨੇ ਆਦੇਸ਼ ਜਾਰੀ ਕੀ ਕੀਤੇ ਨੇ ਉਹ ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ, ਗੌਰ ਨਾਲ ਸੁਣ ਲਿਓ, ਤੁਹਾਡੇ ਕੰਮ ਆਉਣਗੇ। ਸਭ ਤੋਂ ਪਹਿਲਾ ਨਿਰਦੇਸ਼ ਤਾਂ ਇਹੀ ਹੈ ਜੀ ਕਿ ਜਿਹੜੀਆਂ ਡੀਜੀਪੀ ਸਾਹਿਬ ਨੇ ਮੰਨਿਆ ਕਿ ਜਿਹੜੀਆਂ ਇਹ ਐਸਕੌਰਟ ਗੱਡੀਆਂ ਨੇ VIP ਕਾਫਲੇ ਦੇ ਵਿੱਚ ਹੁੰਦੀਆਂ ਨੇ, ਠੀਕ ਹੈ, ਇਹ ਇੱਕ ਖਾਸ ਵਿਅਕਤੀ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਹੁੰਦੀਆਂ ਨੇ ਜਾਂ ਜਿਹੜੀ ਫੋਰਸ ਉਹਨਾਂ ਦੇ ਨਾਲ ਹੁੰਦੀ ਹੈ ਉਸ VIP ਪਰਸਨ ਦੀ ਸੁਰੱਖਿਆ ਦੇ ਲਈ ਹੁੰਦੀ ਹੈ, ਪਰ ਕਹਿੰਦੇ ਨਹੀਂ ਭੁੱਲਣਾ ਚਾਹੀਦਾ ਕਿ ਸੜਕਾਂ ਤੇ ਤੁਹਾਡੇ ਨਾਲ ਆਮ ਲੋਕ ਵੀ ਚੱਲ ਰਹੇ ਨੇ। ਸੋ ਆਮ ਲੋਕਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਹੁਣ ਇਹਨਾਂ ਐਸਕੌਰਟ ਗੱਡੀਆਂ, ਇਹਨਾਂ VIP ਕਾਫਲਿਆਂ ਦੇ ਵਿੱਚ ਲੱਗੀਆਂ ਪਾਇਲਟ ਗੱਡੀਆਂ ਤੇ ਉਹਨਾਂ ਦੇ ਵਿੱਚ ਸਵਾਰ ਬੈਠੇ ਪੁਲਿਸ ਕਰਮਚਾਰੀਆਂ ਨੂੰ ਵੀ ਧਿਆਨ ਦੇਣਾ ਪਊਗਾ। ਹੁਣ ਡੀਜੀਪੀ ਸਾਹਿਬ ਪਹਿਲੀ ਗੱਲ ਤੇ ਇਹ ਕਹਿੰਦੇ ਨੇ ਕਿ ਜਿਹੜੀ ਗੈਰ ਐਮਰਜੈਂਸੀ ਮੂਵਮੈਂਟ ਹੈ ਉਹਦੇ ਵਿੱਚ ਤੁਹਾਨੂੰ ਵੀ ਬਾਕੀ ਦੇ ਲੋਕਾਂ ਦੀ ਤਰ੍ਹਾਂ ਟ੍ਰੈਫਿਕ ਰੂਲ ਫੋਲੋ ਕਰਨੇ ਪੈਣਗੇ। ਹੁਣ ਗੈਰ ਐਮਰਜੈਂਸੀ ਮੂਵਮੈਂਟ ਕੀ ਹੋਗੀ ਕਿ ਕਿਤੇ ਜਾਣਾ ਉਸ VIP ਬੰਦੇ ਨੇ, ਪਰ ਕੋਈ ਇੰਨੀ ਐਮਰਜੈਂਸੀ ਨਹੀਂ ਹੈ ਕਿ ਬਹੁਤ ਜਲਦੀ ਜਾਣਾ, ਅੱਗ ਦੀ ਰਫ਼ਤਾਰ ਦੇ ਵਾਂਗੂ ਜਾਣਾ। ਸੋ ਉਸ ਤਰੀਕੇ ਦੇ ਨਾਲ ਜਦੋਂ ਜ਼ਿਆਦਾ ਐਮਰਜੈਂਸੀ ਨਹੀਂ ਹੈ ਤਾਂ ਤੁਹਾਨੂੰ ਟ੍ਰੈਫਿਕ ਲਾਈਟਾਂ, ਟ੍ਰੈਫਿਕ ਸਿਗਨਲ ਤੇ ਟ੍ਰੈਫਿਕ ਨਿਯਮਾਂ ਦੀ ਵੀ ਪਾਲਣਾ ਕਰਨੀ ਪਊਗੀ। ਸੋ ਅੱਗੇ ਤੋਂ ਜੇਕਰ ਤੁਸੀਂ ਇਸ ਤਰੀਕੇ ਨਾਲ ਕਿਸੇ ਨੂੰ ਲੰਘਦਾ ਦੇਖੋ ਤਾਂ ਤੁਸੀਂ ਉਸ ਦੀ ਵੀਡੀਓ ਬਣਾ ਸਕਦੇ ਹੋ, ਉਸ ਨੂੰ ਅਪਲੋਡ ਕਰ ਸਕਦੇ ਹੋ, ਤਾਂ ਜੋ ਡੀਜੀਪੀ ਸਾਹਿਬ ਨੂੰ ਪਤਾ ਲੱਗੇ ਕਿ ਵਾਕਈ ਉਹਨਾਂ ਦੇ ਦੀਆਂ ਹਦਾਇਤਾਂ ਦੀ ਪਾਲਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਦੂਸਰੇ ਪੁਆਇੰਟ ਦੇ ਵਿੱਚ ਡੀਜੀਪੀ ਪੰਜਾਬ ਇਹ ਦੱਸਦੇ ਨੇ ਕਿ ਜਨਤਾ ਦੀ ਆਵਾਜਾਈ ਨੂੰ ਘੱਟ ਤੋਂ ਘੱਟ ਪਰੇਸ਼ਾਨ ਕੀਤਾ ਜਾਵੇ। ਹੁਣ ਪਰੇਸ਼ਾਨੀ ਕਦੋਂ ਹੁੰਦੀ ਹੈ ਕਿ ਜਦੋਂ ਕੋਈ VIP ਕਾਫਲਾ ਲੰਘਣਾ ਹੁੰਦਾ, ਦੂਸਰੀ ਆਮ ਜਨਤਾ ਦੀ ਜਿਹੜੀ ਆਵਾਜਾਈ ਹੈ ਉਹ ਬਲੌਕ ਕਰ ਦਿੱਤੀ ਜਾਂਦੀ ਹੈ, ਰੋਕ ਦਿੱਤੀ ਜਾਂਦੀ ਹੈ। ਜਾਂ ਕਈ ਵਾਰ ਇਹ ਹੁੰਦਾ ਕਿ ਬਾਕੀ ਦੀ ਪਬਲਿਕ ਤਾਂ ਆਪਣੇ ਵਾਹਨਾਂ ਦੇ ਨਾਲ ਰੈੱਡ ਲਾਈਟ ਤੇ ਖੜੀ ਹੁੰਦੀ ਆ, ਪਰ ਪਿੱਛੋਂ VIP ਕਾਫਲਾ ਆਉਂਦਾ ਤੇ ਐਸਕੌਰਟ ਗੱਡੀ ਟ੍ਰੈਫਿਕ ਲਾਈਟ ਦੇ ਵਿੱਚੋਂ ਦੀ ਹੋ ਕੇ ਆਪਣੇ ਉਸ ਕਾਫਲੇ ਨੂੰ ਅੱਗੇ ਲੈ ਜਾਂਦੀ ਹੈ। ਅੱਗੇ ਉਹਨਾਂ ਨੇ ਇਹ ਕਿਹਾ ਕਿ ਹਰ ਹਾਲਤ ਦੇ ਵਿੱਚ ਜਿਹੜਾ ਧੀਰਜ ਹੈ ਤੇ ਕੰਟਰੋਲ ਜਾਂ ਫਿਰ ਸੰਯਮ, ਪੇਸ਼ੈਂਸ, ਇਹ ਤੁਹਾਨੂੰ ਵਰਤਣਾ ਪਊਗਾ ਹੀ ਪਊਗਾ। ਭਾਵੇਂ ਕਿਸੇ ਤਰੀਕੇ ਦੀ ਵੀ ਕੋਈ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਵੀ ਤੁਸੀਂ ਕਿਉਂ ਨਾ ਜਾ ਰਹੇ ਹੋ, ਤੁਹਾਨੂੰ ਜਿਹੜਾ ਤੁਹਾਡਾ ਫਰਜ਼ ਬਣਦਾ ਹੈ ਪੁਲਿਸ ਮੁਲਾਜ਼ਮਾਂ ਦਾ ਜਿਹੜੇ ਇਹਨਾਂ ਗੱਡੀਆਂ 'ਚ ਬੈਠੇ ਨੇ ਕਿ ਉਹ ਪੇਸ਼ੈਂਸ ਦੇ ਨਾਲ ਕੰਮ ਲੈਣ, ਬਿਨਾਂ ਗੱਲੋਂ ਹਫੜਾ ਦਫੜੀ ਨਾ ਮਚਾਉਣ। ਫਿਰ ਅੱਗੇ ਕਿਹਾ ਕਿ ਜੇਕਰ ਕੋਈ ਹਾਦਸਾ ਹੁੰਦਾ ਜਾਂ ਕੋਈ ਘਟਨਾ ਵਾਪਰਦੀ ਹੈ ਤਾਂ ਇਹ ਐਸਕੌਰਟ ਵਾਹਨਾਂ ਵਾਲੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਆਪਣੇ ਐਸਕੌਰਟ ਇੰਚਾਰਜ ਨੂੰ ਉਹਦੀ ਫੌਰੀ ਤੌਰ ਤੇ ਹੈ ਜਿਹੜੀ ਜਾਣਕਾਰੀ ਦੇਣਗੇ। ਮੰਨ ਲਓ ਹੁਣ ਜਿਵੇਂ ਕੱਲ੍ਹ ਡੀ ਐਸ ਹੁੱਡਾ ਸਾਹਿਬ ਦੀ ਗੱਡੀ ਦੇ ਨਾਲ ਗੱਡੀ ਟਕਰਾਈ ਸੀ ਜਾਂ ਥੋੜ੍ਹਾ ਬਹੁਤ ਜੇ ਟੱਚ ਹੋ ਗਈ ਸੀ, ਤਾਂ ਇਸ ਤਰੀਕੇ ਦੇ ਨਾਲ ਜੇ ਵੀ ਹੁੰਦਾ ਤਾਂ ਕਹਿੰਦੇ ਐਸਕੌਰਟ ਇੰਚਾਰਜ ਨੂੰ ਤੁਰੰਤ ਇਸ ਦੀ ਜਾਣਕਾਰੀ ਤੁਹਾਨੂੰ ਦੇਣੀ ਹੋਊਗੀ। ਅੱਗੋਂ ਉਹਨਾਂ ਨੇ ਕਿਹਾ ਕਿ ਸਾਰੇ ਜ਼ਿਲ੍ਹਿਆਂ ਦੇ ਪਾਇਲਟ ਐਸਕੌਰਟ ਤੇ ਟ੍ਰੈਫਿਕ ਸਟਾਫ ਨੂੰ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਇਹ ਪੇਸ਼ੇਵਰ ਤੇ ਸ਼ਿਸ਼ਟ ਵਰਤਾਰੇ ਬਾਰੇ ਲਾਜ਼ਮੀ ਬਰੀਫ ਬਰੀਫਿੰਗ ਦਿੱਤੀ ਜਾਵੇ। ਵੀ ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਕਿਹਾ ਉਹਨਾਂ ਨੇ ਕਿ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਇੱਕ ਬਰੀਫਿੰਗ ਕੀਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਬਈ ਹੁਣ ਤੁਸੀਂ ਆਪਣੀ ਮਰਜ਼ੀ ਦੇ ਨਾਲ ਟੂ ਟੂ ਕਰਕੇ ਨਹੀਂ ਨਿਕਲੋਗੇ, ਸਾਇਰਨ ਮਾਰ ਕੇ ਇਸ ਤਰੀਕੇ ਨਾਲ ਨਹੀਂ ਨਿਕਲੋਗੇ ਬੇਵਜ੍ਹਾ। ਹੁਣ ਬੇਵਜ੍ਹਾ ਇਸ ਕਰਕੇ ਕਹਿ ਰਹੇ ਹਾਂ, ਇਹ ਤੁਸੀਂ ਵੀ ਦੇਖਿਆ ਹੋਣਾ, ਮੈਂ ਤਾਂ ਬਹੁਤ ਵਾਰ ਦੇਖਿਆ ਕਿ ਕੋਈ VIP ਕਾਫਲਾ ਗਿਆ ਕਿਤੇ, ਉਹ ਫੰਕਸ਼ਨ ਪੂਰਾ ਹੋ ਗਿਆ ਤੇ ਉਹਨਾਂ ਨੇ ਵਾਪਸ ਆਪਣੇ ਘਰ ਨੂੰ ਜਾਣਾ ਤੇ ਇਸ ਦੌਰਾਨ ਰਾਤ ਹੋ ਜਾਂਦੀ ਹੈ। ਹੁਣ ਜੇਕਰ ਦੇਖਿਆ ਜਾਵੇ ਤਾਂ ਉਹ ਨਾਰਮਲ ਹਾਲਾਤ ਨੇ ਕਿ ਉਹ ਫੰਕਸ਼ਨ ਤੇ ਜਾ ਕੇ ਵਾਪਸ ਆਪਣੇ ਘਰ ਜਾ ਰਹੇ ਨੇ, ਰਾਤ ਦਾ ਸਮਾਂ ਹੈ, ਪਰ ਰਾਤ ਦੇ ਸਮੇਂ ਦੇ ਵਿੱਚ ਵੀ ਇਹ ਐਸਕੌਰਟ ਗੱਡੀਆਂ, ਇਹ ਪਾਇਲਟ ਗੱਡੀਆਂ ਸਾਇਰਨ ਮਾਰਦੀਆਂ ਨੇ, ਇਹਨਾਂ ਦੀ ਰਫ਼ਤਾਰ ਵੀ ਬਹੁਤ ਤੇਜ਼ ਹੁੰਦੀ ਹੈ। ਇਹ ਫਿਰ ਉਸੇ ਤਰੀਕੇ ਦੇ ਨਾਲ ਜਾਂਦੇ ਨੇ ਜਿਸ ਤਰੀਕੇ ਨਾਲ ਕੋਈ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਜਾਣਾ ਹੋਵੇ। ਹਾਲਾਂਕਿ ਜਿਸ ਪ੍ਰੋਟੈਕਟੀ ਨੂੰ ਇਹ ਪ੍ਰੋਟੈਕਟ ਕਰ ਰਹੇ ਹੁੰਦੇ ਨੇ, ਜਾਣਾ ਉਸਨੇ ਸਿਰਫ ਘਰ ਹੀ ਹੈ, ਉਸਨੇ ਘਰ ਜਾਣਾ, ਆਪਣੇ ਸੋ ਜਾਣਾ। ਸੋ ਜੇਕਰ ਉਹ VIP ਬੰਦਾ ਦਸ ਪੰਦਰਾਂ ਮਿੰਟ ਘਰ ਆਪਣੇ ਲੇਟ ਵੀ ਪਹੁੰਚ ਜੂਗਾ ਤਾਂ ਇਹਦੇ ਵਿੱਚ ਕੋਈ ਵੱਡੀ ਗੱਲਬਾਤ ਜਾਂ ਵੱਡੀ ਕੁਤਾਹੀ ਨਹੀਂ ਹੋ ਜੂਗੀ। ਸੋ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਆਪਣੀ ਜ਼ਿੰਮੇਵਾਰੀ ਸਮਝਦੇ, ਸੋ ਇਹ ਜਿਹੜਾ ਹਾਦਸਾ retired lieutenant general D S Hooda ਦੇ ਨਾਲ ਹੋਇਆ, ਉਸ ਨੂੰ ਦੇਖਦੇ ਹੋਏ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਚੰਗਾ ਕੰਮ ਕੀਤਾ। ਉਹਨਾਂ ਨੇ ਗਾਈਡਲਾਈਨ ਜਾਰੀ ਕਰ ਦਿੱਤੀਆਂ ਨੇ ਇਹਨਾਂ ਪਾਇਲਟਾਂ ਦੇ ਲਈ ਤੇ ਇਹਨਾਂ ਐਸਕੌਰਟ ਗੱਡੀਆਂ ਦੇ ਲਈ, ਉਹਨਾਂ ਦੇ ਡਰਾਈਵਰਾਂ ਲਈ ਤੇ ਉਹਨਾਂ ਦੇ ਵਿੱਚ ਬੈਠੇ ਪੁਲਿਸ ਸਟਾਫ ਦੇ ਲਈ ਕਿ ਬਈ ਬਿਨਾਂ ਗੱਲੋਂ ਤੁਸੀਂ ਲਾਲਾ ਲਾਲਾ ਹੁਣ ਕਰਦੇ ਸੜਕਾਂ ਤੇ ਨਹੀਂ ਜਾਓਗੇ। ਤੁਹਾਨੂੰ ਖਿਆਲ ਰੱਖਣਾ ਪੈਣਾ ਕਿ ਤੁਹਾਡੇ ਨਾਲ ਨਾਲ ਸੜਕ ਦੇ ਉੱਤੇ ਆਮ ਲੋਕਾਂ ਦੀ ਆਵਾਜਾਈ ਵੀ ਚੱਲ ਰਹੀ ਹੈ, ਉਹਨਾਂ ਨੂੰ ਪਰੇਸ਼ਾਨ ਤੁਸੀਂ ਨਹੀਂ ਕਰ ਸਕਦੇ। ਸੋ ਤੁਹਾਨੂੰ ਡੀਜੀਪੀ ਪੰਜਾਬ ਗੌਰਵ ਯਾਦਵ ਦਾ ਇਹ ਫੈਸਲਾ ਕਿਸ ਤਰੀਕੇ ਨਾਲ ਲੱਗਿਆ, ਇਹ ਸਾਨੂੰ ਜ਼ਰੂਰ ਦੱਸਿਓ, ਪਰ ਆਪਣੀ ਨਾਲ ਨਾਲ ਰਾਏ ਵੀ ਦੱਸ ਦਿਓ ਕਿ ਤੁਹਾਨੂੰ ਲੱਗਦਾ ਹੈ ਕਿ ਡੀਜੀਪੀ ਸਾਹਿਬ ਨੇ ਜਿਹੜੇ ਇਹ ਆਦੇਸ਼ ਦਿੱਤੇ ਨੇ, ਖਾਸ ਕਰਕੇ ਐਸਕੋਰਟ ਗੱਡੀਆਂ ਜਾਂ ਫਿਰ ਪਾਇਲਟ ਗੱਡੀਆਂ ਦੇ ਲਈ, ਤੇ ਕੀ ਇਹ ਦਿਸ਼ਾ ਨਿਰਦੇਸ਼ ਫੋਲੋ ਕੀਤੇ ਜਾਣਗੇ, ਜਾਂ ਤੁਹਾਨੂੰ ਲੱਗਦਾ ਹੈ ਕਿ ਹਾਂ ਦਸ ਪੰਦਰਾਂ ਦਿਨ ਇਹ ਫੋਲੋ ਕਰ ਲੈਣਗੇ, ਬਾਅਦ ਦੇ ਵਿੱਚ ਫਿਰ ਉਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ, ਫਿਰ ਉਸੇ ਤਰੀਕੇ ਦੇ ਨਾਲ ਇਹ ਧੱਕੇਸ਼ਾਹੀ ਸੜਕਾਂ ਤੇ ਕਰਦੇ ਰਹਿਣਗੇ। ਦੂਸਰੀ ਸਭ ਤੋਂ ਇੱਕ ਵੱਡੀ ਇੰਪੋਰਟੈਂਟ ਗੱਲ ਜਿਹੜੀ ਇਹ ਆ ਰਹੀ ਹੈ ਕਿ ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਅਸੀਂ VIP ਕਲਚਰ ਖਤਮ ਕਰ ਦਿਆਂਗੇ। ਚਾਰ ਸਾਲ ਲਗਭਗ ਹੋਣ ਨੂੰ ਆ ਗਏ ਸਰਕਾਰ ਬਣੀ ਨੂੰ, ਪਰ VIP ਕਲਚਰ ਖਤਮ ਹੋਣਾ ਤਾਂ ਦੂਰ, ਲੱਗਦਾ ਕਿ ਜ਼ਿਆਦਾ ਹੀ ਵੱਧ ਗਿਆ। ਸੋ ਇਸ ਤਰੀਕੇ ਦੇ ਨਾਲ ਜਿਸ ਪਾਰਟੀ ਨੇ ਇਹ ਗੱਲ ਕਹੀ ਸੀ ਕਿ ਅਸੀਂ VIP ਕਲਚਰ ਖਤਮ ਕਰ ਦਿਆਂਗੇ, ਅਫਸੋਸ ਕਿ ਉਹ ਆਪਣੇ ਇਸ ਵਾਅਦੇ ਤੇ ਖਰਾ ਨਹੀਂ ਉਤਰ ਸਕੀ। VIP ਕਲਚਰ ਨੂੰ ਪੰਜਾਬ ਦੇ ਵਿੱਚੋਂ ਪਾਰਟੀ, ਸੱਤਾਧਾਰੀ ਪਾਰਟੀ ਖਤਮ ਨਹੀਂ ਕਰ ਸਕੀ, ਬਲਕਿ ਲੋਕਾਂ ਨੂੰ ਹੋਰ ਵੀ ਸੜਕਾਂ ਤੇ ਖੱਜਲ ਖੁਆਰ ਹੋਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਜੇਕਰ ਐਸਾ ਨਾ ਹੁੰਦਾ ਤਾਂ ਜਿਹੜੇ ਡੀਐਸ ਹੁੱਡਾ ਸਾਹਿਬ ਨੇ ਉਹ ਇਹ ਪੋਸਟ ਨਾ ਪਾਉਂਦੇ ਤੇ ਉਹਨੂੰ ਪੋਸਟ ਨੂੰ ਪੜ੍ਹ ਕੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਆਪਣੇ VIP ਕਾਫਲਿਆਂ ਦੀ ਸੁਰੱਖਿਆ ਦੇ ਵਿੱਚ ਲੱਗੇ ਪਾਇਲਟ ਤੇ ਐਸਕੋਰਟ ਗੱਡੀਆਂ ਨੂੰ ਇਹ ਦਿਸ਼ਾ ਨਿਰਦੇਸ਼ ਜਾਰੀ ਨਾ ਕਰਦੇ।